ਦੇਖੋ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਆ ਅਮਨ अरोड़ा ਜੀ ਉਹ ਇੱਥੇ ਕੱਥੂ ਨੰਗਲ ਦੇ ਵਿੱਚ ਆ ਰਹੇ ਨੇ ਆਪਣਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ ਉਹਨੇ ਐਲਾਨ ਕੀਤਾ ਸੀਗਾ ਵੀ ਜਿੱਥੇ-ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੁੱਖ ਮੰਤਰੀ ਮੰਤਰੀ ਵਿਧਾਇਕ ਜਾਣਗੇ ਅਸੀਂ ਪੀਸਫੁਲੀ ਢੰਗ ਨਾਲ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ ਵਜਾ ਉਦੀ ਇੱਕ ਤਾਂ ਮੌਜੂਦਾ ਸਮੇਂ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਜੰਦੀ ਗਈ ਆ ਉਹਦੇ ਤੇ ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਆ ਅਮਨ ਅਰੋੜਾ ਜੀ ਬੋਲਦੇ ਸੀ ਪ੍ਰਧਾਨ ਜੀ ਇੱਕ ਗੱਲ ਤੁਹਾਡੇ ਕੋਲ ਹੋਰ ਪੁੱਛਣਾ ਚਾਹੁੰਦੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਸਰਕਾਰ ਕਹਿੰਦੀ ਕਿਸਾਨਾਂ ਵਾਸਤੇ ਹੋਰਾਂ ਲੋਕਾਂ ਵਾਸਤੇ ਬਹੁਤ ਵਧੀਆ ਪਰ ਆਪਾਂ ਵਿਰੋਧ ਕਿਉਂ ਕਰ ਰਹੇ ਹਾਂ ਆ ਆਪਾਂ ਹੀ ਚਾਹੁੰਦੇ ਸੀ ਨਾ ਅੱਜ ਵੱਡਾ ਸਵਾਲ ਆ ਗਿਆ ਵੀ ਉਹ ਸਾਨੂੰ ਵਧੀਆ ਦਾ ਕਾਰਨ ਦੱਸ ਕੇ ਜਾਣ ਸਾਡੇ ਕੋਲ ਲੈਂਡ ਪੂਲਿੰਗ ਪਾਲਿਸੀ ਦਾ ਇੱਥੇ ਨੋਟੀਫਿਕੇਸ਼ਨ ਪਿਆ ਹੋਆ ਅੰਮ੍ਰਿਤਸਰ ਦੇ ਵਿੱਚ ਪੁੱਡਾ ਨੇ ਜਿਹੜੀ 100 ਕਿਲੇ ਪੁਰਾਣੀ ਜੇ ਉਹ ਵਿਕਸਿਤ ਕਰਨ ਵਾਸਤੇ ਲਈ ਸੀ 16 17 ਅਰੇਟਾ ਕੋਥੇ 20 15 16% ਹੀ ਵਿਕਰੀ ਹੋਈ ਆ ਜਿਉ 32 ਸਾਲਾਂ ਚ ਉਹ ਸਰਕਾਰ ਦੀ ਆਪ ਦੀ ਜ਼ਮੀਨ ਵਿਕਸਿਤ ਹੋਊਗੀ ਤੇ ਕਿਸਾਨਾਂ ਦੀਆਂ ਪਿੰਡਾਂ ਵਾਲੀਆਂ ਕਲੋਨੀਆਂ ਕਦੋਂ ਵਿਕਸਿਤ ਹੋਣਗੀਆਂ ਨਾਲੇ 3 ਸਾਲ ਦਾ ਠੇਕਾ ਦੇਣਾ ਕੱਲਾ ਸਾਨੂੰ ਇਹ ਤੋਂ ਗਾਂ ਉਹਦੇ ਵਿੱਚ ਜਦੋਂ ਦਾ ਨੋਟੀਫਿਕੇਸ਼ਨ ਹੋ ਗਿਆ ਨਾ ਅਸੀਂ ਉਸਾਰੀ ਕਰ ਸਕਦੇ ਜਾਂ ਕਿਲੋ ਮਿੱਟੀ ਨਹੀਂ ਪੁੱਟ ਸਕਦੇ ਕੋਈ ਕੰਮ ਨਹੀਂ ਕਰ ਸਕਦੇ ਇਹ ਅਸਲ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਣ ਤੱਕ ਨਵਾਂ ਰਾਹ ਹੈ ਵਿੱਚ ਕੋਈ ਇਹੀ ਸਵਾਲ ਕਰਨੇ ਸੀ ਅਮਨਦਰ ਨੇ ਭਾਜੀ ਦੂਜਾ ਸਾਡਾ ਸਵਾਲ ਹੋਣਾ ਸੀ ਸ਼ੰਭੂ ਤੇ ਖਨੌਰੀ ਤੇ ਜਦੋਂ ਅਸੀਂ ਆਪਣੀਆਂ ਮੰਗਾਂ ਲੈ ਕੇ ਸੰਘਰਸ਼ ਕਰ ਰਹੇ ਸੀ ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ ਸਾਡੇ ਮੋਰਚੇ ਕਿਵੇਂ ਖੜੇ ਲਗਭਗ ਲੋਕ ਇਹਨਾਂ ਨੂੰ ਟਰਾਲੀ ਚੋਰਾ ਦੀ ਸਰਕਾਰ ਕਹਿੰਦੀ ਜਿਵੇਂ ਸਾਡੀਆਂ ਸਟੇਜਾਂ ਉੱਪਰੀਆਂ ਜਿਵੇਂ ਕਿਸਾਨਾਂ ਤੇ ਤਸ਼ੱਦਦ ਕੀਤਾ ਉਹ ਸਵਾਲਾਂ ਦੇ ਜਵਾਬ ਸੀ ਇਹਦੇ ਨਾਲ ਦੀ ਨਾਲ ਵੀ ਇਹ ਕਹਿੰਦੇ ਸੀ ਐਮਐਸਪੀ ਤੇ ਅਸੀਂ ਸਾਡੀ ਸਰਕਾਰ ਤੁਹਾਨੂੰ ਦੇਊਗੀ ਗਰੰਟੀ ਬਣਾਉਂਗਾ ਉਹਦਾ ਕੀ ਬਣਿਆ ਉਹ ਕਿੱਥੇ ਗਈ ਕਰਜ਼ਾ ਮਾਫੀ ਤੇ ਕਿਸਾਨਾਂ ਦੇ ਸਵਾਲ ਹੈਗੇ ਨਸ਼ਾ ਨਸ਼ਿਆਂ ਵਿਰੁੱਧ ਜੁੱਧ ਤੇ ਆਏ ਨੇ ਆਪ ਪਿੰਡ ਦੇ ਲੋਕ ਬੈਠੇ ਸੀ ਕਿ ਨਾ ਸਾਰੇ ਪਿੰਡਾਂ ਤੋਂ ਪੁੱਛ ਲੋ ਪਿੰਡਾਂ ਵਿੱਚ ਨਸ਼ਾ ਤਾਂ ਹੀ ਜਾ ਰਿਹਾ ਆ ਸਾਨੂੰ ਨਸ਼ਿਆਂ ਵਿਰੁੱਧ ਜਵਾਬ ਦੇ ਕੇ ਜਾਣ ਤੋਂ ਪੀਸਫੁਲੀ ਢੰਗ ਨਾਲ ਸਵਾਲ ਕਰਨ ਆਏ ਸੀ ਪਰ ਅਮਨ ਅਰੋੜਾ ਜੀ ਭੱਜਦੇ ਨਜ਼ਰ ਆ ਰਹੇ ਸਾਡੇ ਸਵਾਲਾਂ ਤੋਂ ਜੇ ਵਾਕਿਆ ਸੱਚੇ ਆ ਮੀਡੀਆ ਸਾਹਮਣੇ ਬੈਜੇ ਉਹ ਆਪਣਾ ਪੱਖ ਰੱਖ ਰਹੇ ਨਹੀਂ ਸੀ ਆਪਣਾ ਪੱਖ ਰੱਖ ਲਈਏ ਕੋਈ ਪੀਸਫੁਲੀ ਢੰਗ ਨਾਲ ਉਹਨਾਂ ਦਾ ਵਿਰੋਧ ਕਰਨਾ ਆ ਇਹ ਸਾਡਾ ਐਲਾਨ ਸ਼ੇਅਰ ਕਰਾਂ ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ ਹਾਂ ਦੇਖੋ ਅਗਲੇ ਪ੍ਰੋਗਰਾਮ ਆਨਲਾਈਨ ਸਲੈਂਡ ਪੁਲਿੰਗ ਪਾਲਿਸੀ ਤੇ 11 ਨੂੰ ਮੋਟਰਸਾਈਕਲ ਮਾਰਚ ਪੂਰੇ ਪੰਜਾਬ ਦੇ ਅੰਦਰ ਠੀਕ ਆ ਤੇ 20 ਨੂੰ ਸਾਡਾ ਜਲੰਧਰ ਦੇ ਵਿੱਚ ਵੱਡੀ ਜ਼ਮੀਨ بچਾਓ ਪੰਜਾਬ بچਾਓ ਪਿੰਡ بچਾਓ ਮਹਾਂ ਰੈਲੀ ਆ ਉਹ ਕਰਾਂਗੇ ਔਰ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਦੇ ਦਈਏ ਅਸੀਂ ਆਪਣੇ ਤੌਰ ਤੇ ਜਿਹੜਾ ਨਸ਼ਿਆਂ ਵਿਰੁੱਧ ਯੋਧਿਆ ਉਹਦੇ ਐਸਐਸਪੀ ਦੇ ਘਟੋ ਘਟ ਬਹੁਤ ਹਜ਼ਾਰਾਂ ਮਾਵਾਂ ਪਿਡਾਂ ਲੈ ਕੇ ਜਾਵਾਂਗੇ ਅਗਲੀ ਠਾ ਮੈਸ਼ੇਰੇ ਖਤਮ ਹੋ ਗਿਆ ਕਹਿੰਦੇ ਨਹੀਂ ਜੀ ਇਹ ਦੱਸਾਂਗੇ ਨਾ ਜਦੋਂ ਬੀਬੀਆਂ ਆ ਕੇ ਦੱਸਣ ਕਿ ਇਹ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ ਇਹ ਤਾਂ ਪੰਜਾਬ ਪੰਜਾਬ ਦੇ ਲੋਕ ਦੱਸਣਗੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਹੈ ਖੇਤੀਬਾੜੀ ਖਤਮ ਕਰ ਰਹੀ ਹੈ ਨਹੀਂ ਦੇਖੋ ਇਸ ਪਾਸਿਟੀ ਹੈ ਦੇਖੋ ਲੈਂਡ ਪੁੱਲਿੰਗ ਪਾਲਿਸੀ ਜਿਹੜੀ ਆ ਇਹ ਕਾਰਪੋਰੇਟ ਦਾ ਅਜੰਡਾ ਕਿਸੇ ਵੀ ਢੰਗ ਨਾਲ ਪਹਿਲਾਂ ਮੋਦੀ ਜੀ ਜਿਹੜੇ ਕਾਨੂੰਨ ਲੈ ਕੇ ਉਹ ਉਹ ਵੀ ਜ਼ਮੀਨਾਂ ਹੀ ਤੇ ਹਮਲਾ ਸੀਗਾ ਜਿਹੜਾ ਹੁਣ ਇਹ ਵੀ ਕਾਰਪੋਰੇਟ ਦੇ ਕਹੇ ਲੈ ਕੇ ਆਏ ਆ ਇਹਨਾਂ ਕੋਲੇ ਕਿਸੇ ਗੱਲ ਦਾ ਸਾਡੀ ਦਾ ਜਵਾਬ ਨਹੀਂ ਹੈਗਾ ਅਸੀਂ ਤਾਂ ਸਾਫ਼ ਮੰਤਰੀ ਨੂੰ ਕਹਿੰਦੇ ਹਾਂ ਇਹਨੂੰ ਵਾਪਸ ਲੈ ਲਓ ਅੱਜ ਲੈ ਲਓ ਕਿ ਸ਼ਾਇਦ ਜਾਨ ਬਚੇ ਨਹੀਂ ਤਾਂ ਤੁਹਾਨੂੰ ਤੁਹਾਡਾ ਠੁਕਿਆ ਚਟਣਾ ਪੈਣਾ ਪੰਜਾਬ ਦੇ ਲੋਕ ਆ ਇਹ ਤੁਹਾਨੂੰ ਕੌਣ ਸੀ ਵਾਪਸ ਲੈਣ ਲਈ ਮਜਬੂਰ ਕਰੇ ਹਰਕਾ ਮਜੀਠਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਅਮਨ ਅਰੋੜਾ ਜੀ ਉਹ ਆ ਰਹੇ ਆ ਤੇ ਸਾਡਾ ਜਥੇਬੰਦੀਆਂ ਦਾ ਦੋਹਾਂ ਫੋਰਮਾਂ ਵੱਲੋਂ ਐਲਾਨ ਸੀਗਾ ਕਿ ਜਿਹੜਾ ਵੀ ਕੋਈ ਆਮ ਆਮ ਆਦਮੀ ਪਾਰਟੀ ਦਾ ਲੀਡਰ ਉਹ ਆਪਣੇ ਪਿੰਡਾਂ ਦੇ ਵਿੱਚ ਵੋਟਾਂ ਦਾ ਤਰਵੀ ਕਰਨ ਦਾ ਕਰਨ ਵਾਸਤੇ ਆਊਗਾ ਤੇ ਉਹਨੂੰ ਜਿਹੜੇ ਆ ਸਵਾਲ ਜਵਾਬ ਕੀਤੇ ਜਾਣਗੇ ਅਸੀਂ ਉਹਨਾਂ ਨੂੰ ਅੱਜ ਸਵਾਲ-ਜਵਾਬ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਅਮਨ ਅਰੋੜਾ ਜੀ ਨੂੰ ਪੁੱਛਾਂਗੇ ਕਿ ਜਿਹੜੀ ਤੁਹਾਡੀ ਸਰਕਾਰ ਲੈਂਡ ਪੂਲਿੰਗ ਨੀਤੀ ਲਾ ਕੇ ਆ ਰਹੀ ਆ ਆ ਰਹੀ ਆ ਕੀ ਉਹ ਦੇਸ਼ ਇਹ ਤਜਾ ਕਿ ਜਾਂ ਦੇਖਦੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਧੱਕੇ ਨਾਲ ਪ੍ਰਧਾਨ ਜੀ ਲੈਂਡ ਪੂਲਿੰਗ ਪਾਲਸੀ ਹੈ ਕੀ ਲੈਂਡ ਪੂਲਿੰਗ ਪਾਲਸੀ ਵੇਖੋ ਜਦੋਂ ਸਰਕਾਰ ਆਪਣੇ ਕੋਈ ਸਰਕਾਰੀ ਕੰਮ ਕਰਨਾ ਸੀ ਕੋਈ ਰੋਡ ਬਣਾਉਣਾ ਸੀ ਕੋਈ ਹੋਰ ਸਰਕਾਰੀ ادارے ਵਾਸਤੇ ਜ਼ਮੀਨ ਚਾਹੀਦੀ ਸੀ ਤੇ ਉਦੋਂ 2013 ਲੈਂਡ ਐਕ acquisition ਐਕਟ ਦੇ ਤਹਿਤ ਜ਼ਮੀਨ ਖਵਾਰ ਕਰਦੀ ਸੀ ਤੇ ਕਿਸਾਨ ਨੂੰ ਉਹਦਾ ਜੋ ਜ਼ਮੀਂਦਾਦ ਰੇਟ ਸੀ ਮਾਰਕੀਟ ਦਾ ਉਹਦਾ 4 ਗੁਣਾ ਵਧਾ ਕੇ ਦੇ ਦੇਂਦੀ ਸੀ ਹੁਣ ਸਰਕਾਰ ਜਿਹੜੀ ਨੀਤੀ ਲਿਆਈ ਆ ਉਹਦੇ ਵਿੱਚ ਸਰਕਾਰ ਇਹ ਕਹਿੰਦੀ ਆ ਕਿ ਜ਼ਮੀਂਦਾਦ ਪੈਸਾ ਕੋਈ ਨਹੀਂ ਦੇਣਾ ਜ਼ਮੀਨ ਸਾਨੂੰ ਦੇ ਦਿਓ ਤੇ ਤੁਹਾਨੂੰ ਜਿਹੜਾ ਵਾ ਮਲਕੀ ਉਹਦੇ ਵਿੱਚੋਂ ਜਿਹੜਾ ਵਾ 1200 ਜਿਹੜਾ ਮਰਲਾ ਵਾ ਉਹ ਆਪਣੇ ਦੇ ਦਾਂਗੇ ਉਸ ਵਿੱਚੋਂ ਤੋਂ 1200 ਗਾ ਜ ਜਗਾ ਜਿਹੜੀ ਆ ਉਹ ਦੇ ਦੇਾਂਗੇ ਰਹਿਣ ਵਾਸਤੇ ਰਹਿਣ ਵਾਸਤੇ ਜਾਂ 200 ਕਾਈ ਦਾ ਜਿਹੜਾ ਪਲਾਟ ਹੈ ਇੱਕ ਕਮਰਸ਼ੀਅਲ ਯੂਜ਼ ਕਰਨ ਵਾਸਤੇ ਦੇ ਦੇਾਂਗੇ ਅਸੀਂ ਕਹਿੰਨੇ ਵੀ ਇਹ ਪਾਲਿਸੀ ਦੇਸ਼ ਹਿੱਤ ਵਿੱਚ ਨਹੀਂ ਆਗੀ ਇਹ ਦੇਸ਼ ਦੇ ਲੋਕਾਂ ਦੇ ਅਜਾੜਾ ਕਰਨ ਵਾਲੀ ਪਾਲਿਸੀ ਆ ਤੇ ਵੱਡੇ ਕਾਰਪੋਰੇਟਾਂ ਨੂੰ ਸਾਡੀਆਂ ਜ਼ਮੀਨਾਂ ਤੇ ਕਿਸਾਨ ਨੂੰ ਧੱਕੇ ਨਾਲ ਅਜਾੜ ਕੇ ਤੇ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਵਾ ਉਹ ਕਾਰਪੋਰੇਟਾਂ ਲਈ ਕਰਾਉਣ ਦੀ ਨੀਤੀ ਆ ਇਹਦੇ ਉੱਗੇ ਸਰਕਾਰ ਦਾ ਜੁੱਧ ਜਿਹੜਾ ਉਹ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਸਾਨੂੰ ਨਸ਼ਾ ਕਦੇ ਬੰਦੋਂ ਦਾ ਦਿਖਾਈ ਨਹੀਂ ਦਿੰਦਾ ਨਸ਼ਾ ਘਰ ਘਰ ਵਿਗ ਰਿਆ ਨੌਜਵਾਨ ਰੋਜ਼ ਮੌਤੇ ਮੂੰਹ ਚ ਜਾ ਰਿਆ ਸਰਕਾਰ ਪਤਾ ਨਹੀਂ ਨਸ਼ਾ ਕਿੱਥੇ ਬੰਦ ਕਰਾਈ ਜਾਂਦੀ ਆ ਇਹ ਕਿੱਥੇ ਜਿਹੜਾ ਜੁੱਧ ਨਸ਼ਾ ਵਿਰੋਧ ਹੋ ਰਿਹਾ ਇਸ ਜੁੱਧ ਦਾ ਫਾਇਦਾ ਕੀ ਹੋ ਰਿਹਾ ਦੇਖਦੇ ਲੋਕਾਂ ਨੂੰ ਦੂਸਰੀ ਗੱਲ ਕੀ ਇਹਦੇ ਵਿੱਚ ਇਸ ਵੇਲੇ ਪੰਜਾਬ ਦੇ ਵਿੱਚ ਧੋਨੇ ਦਾ ਸੀ ਜਰੇਆ ਤੇ ਕਿਸਾਨ ਨੂੰ ਖਾਦ ਚਾਹੀਦੀ ਆ ਜਿਹੜੀ ਖਾਦ ਆ ਲੀਖਲਾ ਜੀ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਂਦੀ ਆ ਕੇਂਦਰ ਸਰਕਾਰ ਕੋਟਾ ਤੈਅ ਕਰਦਾ ਉਹ ਕੋਟਾ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਗਿਆ ਕਿਸਾਨ ਤਰਲੇ ਲੈਂਦਾ ਫਿਰਦਾ ਮਾਰਕੀਟ ਦੇ ਵਿੱਚ ਵੀ ਮੈਨੂੰ ਖਾਦ ਦੀ ਯੂਰੀਆ ਦੀ ਬੋਰੀ ਮਿਲ ਜੇ ਖਾਦ ਦੀ ਬੋਰੀ ਜਿਹੜੀ ਆ ਬਲੈਕ ਦੇ ਵਿੱਚ ਵਿਕ ਰਹੀ ਆ ਤੇ ਜਿਹੜਾ ਜਿਹੜਾ ਨਸ਼ਾ ਸੀਗਾ ਉਹ ਘਰ ਘਰ ਵੇਚਦਾ ਤੇ ਜਣੀ ਖਾਦ ਆ ਉਹ ਕਿਸਾਨਾਂ ਨੂੰ ਮਿਲਦੀ ਨਹੀਂ ਹੈ ਦੇਖਦੇ ਲੋਕਾਂ ਨੇ ਆ ਅਨਾਜ ਪੈਦਾ ਕਰਕੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨਾ 145 ਕਰੋੜ ਲੋਕਾਂ ਦੇ ਮੂੰਹ ਜਨਵਾਲਾ ਪੋਣਾ ਤੇ ਕਿਸਾਨ ਦੀ ਹਾਲਾਤ ਕੀ ਬਣਾਤੀ ਇਹਨਾਂ ਨੇ ਅਸੀਂ ਇਹ ਜਿਹੜੇ ਅੱਜ ਸਵਾਲ ਕਰਨ ਵਾਸਤੇ ਅਮਨ अरोड़ा ਜੀ ਨੂੰ ਇੱਥੇ ਆਏ ਆ ਅਮਨ अरोड़ा ਜੀ ਕੀ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਜਾਂ ਨਹੀਂ ਦਿੰਦੇ ਇਹ ਉਹਨਾਂ ਦੀ ਦਿਾਨੇਦਾਰੀ ਤੇ ਕੀ ਤੁਹਾਨੂੰ ਕੀ ਲੱਗਦਾ ਸਾਨੂੰ ਲੱਗਦਾ ਕਿ ਸਵਾਲਾਂ ਜਵਾਬ ਦੇਣਗੇ ਸਾਨੂੰ ਲੱਗਦਾ ਪ੍ਰਸ਼ਾਸਨ ਦੇ ਰਵੱਈਏ ਤੋਂ ਲੱਗਦਾ ਆ ਸਰਕਾਰ ਦੀਆਂ ਨੀਤੀਆਂ ਤੋਂ ਲੱਗਦਾ ਕਿ ਉਹ ਦੇਸ਼ ਕਦੀ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ ਕਿਉਂਕਿ ਸਾਡੇ ਸਵਾਲਾਂ ਦੇ ਜਵਾਬ ਉਹਨਾਂ ਕੋਲ ਨਹੀਂ ਹਨ हां ਅਸੀਂ ਚਾਹੁੰਦੇ ਆ ਕਿ ਉਹ ਆਉਂਦੇ ਸਮੇਂ ਸਾਡੇ ਨਾਲ ਗੱਲਬਾਤ ਕਰਨ ਸਾਡੇ ਬੜੇ ਪੀਸਫੁਲੀ ਤਰੀਕੇ ਦੇ ਨਾਲ ਅਸੀਂ ਸਵਾਲ ਕਰਾਂਗੇ ਤੇ ਉਹ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਆਪਣਾ ਪ੍ਰੋਗਰਾਮ ਕਰਨ ਸਾਡਾ ਉਹਨਾਂ ਦਾ ਪ੍ਰੋਗਰਾਮ ਡਿਸਟਰਬ ਕਰਨ ਦਾ ਟ੍ਰੈਫਿਕ ਰੋਕਣ ਦਾ ਕੋਈ ਮਨਸੂਬਾ ਨਹੀਂ ਅਸੀਂ ਬੜੇ ਪੀਸਫੁਲੀ ਤਰੀਕੇ ਦੇ ਨਾਲ ਸਵਾਲ ਕਰਾਂਗੇ ਅਗਰ ਸਵਾਲਾਂ ਦੇ ਜਵਾਬ ਦੇ ਕੇ ਜਾਂਦੇ ਆ ਤੇ ਦੇਸ਼ ਦੇ ਲੋਕ ਫੈਸਲਾ ਕਰਨਗੇ ਕਿ ਇਹ ਜਿਹੜਾ ਦੇਸ਼ ਹਿੱਤជា ਜਵਾਬ ਇਹ ਜਾਂ ਦੇਸ਼ ਦੇ ਵਿਰੋਧ ਚ ਹੈ